ਮੈਂ ਕਿਉਂਕਿ ਤੁਸੀਂ ਬਹੁਤਿਆਂ ਨੇ ਗੀਤ ਸੁਣਾਉਣੇ ਆ ਤੇ ਮੈਂ ਤੁਹਾਡੇ ਤੇ ਵਿਚਾਲੇ ਕੋਈ ਰੁਕਾਵਟ ਨਹੀਂ ਬਣਦਾ।
ਜੀ।
ਮੈਂ ਤਿੰਨ ਚਾਰ ਮਿੰਟ 'ਚ ਦੋ ਚਾਰ ਨੁਕਤੇ ਸਾਂਝੇ ਕਰਨੇ। ਪਹਿਲੀ ਗੱਲ ਤਾਂ ਇਹ ਹੈ ਵੀ ਬਹੁਤ ਚੰਗਾ ਕੀਤਾ ਤੁਸੀਂ ਇਹ ਵਿਸ਼ਾ ਚੁਣ ਕੇ, ਇਹਦੇ ਤੇ ਕੰਮ ਹੋਣ ਵਾਲਾ। ਇਹ ਕੰਮ ਕੇਵਲ ਇੱਕ ਪਰਚੇ ਤੱਕ ਨਹੀਂ ਸੀਮਤ ਰਹਿਣਾ ਚਾਹੀਦਾ, ਜਿੱਦਾਂ ਥੂਹੀ ਸਾਹਿਬ ਵੀ ਕਹਿ ਕੇ ਗਏ ਆ, ਡਾਕਟਰ ਸਾਹਿਬ ਨੇ ਵੀ ਬਹੁਤ ਇੱਕ ਦਿਨ 'ਚ ਮਿਹਨਤ ਕਰਕੇ ਬੜਾ ਕੁਝ ਸਾਡੇ ਨਾਲ ਸਾਂਝਾ ਕੀਤਾ। ਪਰ ਜਿੱਦਾਂ ਥੂਹੀ ਸਾਹਿਬ ਕਹਿ ਰਹੇ ਨਾ ਵੀ ਇਹ ਬੜਾ ਅਥਾਹ ਸਮੁੰਦਰ ਹੈ, ਇਹਦੇ ਬਹੁਤ ਸਾਰੇ ਪੱਖ ਹੋਰ ਦੇਖਣੇ ਪੈਣੇ ਆ। ਤੇ ਸੱਚੀ ਤੁਸੀਂ ਕਿਤਾਬ ਦਾ ਇਹ ਮਸਾਲਾ ਜਿਹੜਾ ਹੈ ਤੁਹਾਡੇ ਵਾਸਤੇ ਬਹੁਤ ਵਧੀਆ ਬਣਨਾ। ਮੈਂ ਦੋ ਤਿੰਨ ਗੱਲਾਂ ਇਹ ਕਰਨੀਆਂ ਵੀ ਤੁਹਾਨੂੰ ਅਸੀਂ ਜੇ ਸੂਚੀ ਬਣਾਉਣ ਲੱਗੇ ਤਾਂ ਹਜ਼ਾਰਾਂ ਨਾਂ ਆ ਜਾਣੇ ਆ, ਕਿਹੜੇ ਰਹਿ ਗਏ ਕਿਹੜੇ ਨਹੀਂ ਰਹਿ ਗਏ, ਇਹ ਅੱਜ ਦਾ ਵਿਸ਼ਾ ਤਾਂ ਹੋ ਨਹੀਂ ਸਕਦਾ, ਕਿਉਂਕਿ ਜਿਹੜੇ ਵਰਤਮਾਨ ਸਮਕਾਲ 'ਚ ਜਿਹੜੇ ਲਿਖ ਰਹੇ ਆ, ਜਿਹੜੇ ਜਿਹੜੀ ਪੀੜ੍ਹੀ ਦਾ ਤੁਸੀਂ ਜ਼ਿਕਰ ਕੀਤਾ, ਉਸ ਤੋਂ ਬਾਅਦ ਦੀ ਜਿਹੜੀ ਨਵੀਂ ਪੀੜ੍ਹੀ ਲਿਖ ਰਹੀ ਆ ਉਹਦਾ ਜ਼ਿਕਰ ਇਹਦੇ 'ਚ ਇਸ ਕਰਕੇ ਨਹੀਂ ਹੋ ਸਕਿਆ ਕਿਉਂਕਿ ਉਹਦੇ 'ਤੇ ਹਾਲੇ ਦੇਖਿਆ ਹੀ ਨਹੀਂ ਗਿਆ। ਮਿਸਾਲ ਦੇ ਤੌਰ 'ਤੇ ਜੇ ਗੀਤਾਂ ਨੂੰ ਤੁਸੀਂ ਇਹਨੂੰ ਤਿੰਨ ਚਾਰ ਕੈਟਾਗਰੀਜ਼ ਬਣਨੀਆਂ, ਇੱਕ ਤਾਂ ਲੋਕ ਗੀਤ ਦਾ ਜ਼ਿਕਰ ਆ ਗਿਆ ਜਿਨ੍ਹਾਂ ਦਾ ਪੀੜ੍ਹੀ ਦਰ ਪੀੜ੍ਹੀ ਚੱਲੇ ਆਉਂਦੇ ਆ, ਸਾਨੂੰ ਨਹੀਂ ਪਤਾ ਉਹ ਕਿਹਦੇ ਆ। ਉਹ ਜੋ ਗੀਤ ਹੋ ਗਏ ਜਿਹਦਾ ਜ਼ਿਕਰ ਥੂਹੀ ਸਾਹਿਬ ਨੇ ਵੀ ਕੀਤਾ ਵੀ ਲਿਖੇ ਆ ਕਿਸੇ ਦੇ, ਪਰ ਉਹ ਲੋਕ ਗੀਤ ਵਰਗੇ ਹੋ ਗਏ। ਸਾਡੀਆਂ ਕੰਧਾਂ 'ਤੇ ਹਾਲੇ ਵੀ ਪਿੰਡਾਂ ਦੇ ਵਿੱਚ ਆ ਲੈ ਮਾਏ ਸਾਂਭ ਕੁੰਜੀਆਂ ਧੀਆਂ ਕਰ ਚੱਲੀਆਂ ਸਰਦਾਰੀ, ਇਹ ਕੈਲੰਡਰ ਲੱਗੇ ਦਿਸ ਪੈਣੇ ਤੁਹਾਨੂੰ, ਇਹ ਲੋਕ ਗੀਤ ਹੋ ਗਿਆ ਦੀਪਕ ਸਾਹਿਬ ਦਾ ਲਿਖਿਆ ਹੋਇਆ। ਬੜੇ ਨਾਂ ਰਹਿ ਗਏ ਵਰਤਮਾਨ ਜਿਹੜੇ ਸਾਹਿਤਕ ਗੀਤ ਲਿਖਦੇ। ਜਦੋਂ ਮੈਂ ਕੈਟਾਗਰਾਈਜ਼ ਕਰਨ ਲੱਗ ਪਊ, ਲੋਕ ਗੀਤ, ਗੀਤ, ਸਾਹਿਤਕ ਗੀਤ ਤੇ ਲੋਕ ਪੱਖੀ ਗੀਤ। ਲੋਕ ਗੀਤ ਜਿਹੜੇ ਆ ਨਾ ਉਹ ਪੀੜ੍ਹੀ ਦਰ ਪੀੜ੍ਹੀ ਆਉਂਦੇ ਆ, ਪਰ ਲੋਕ ਪੱਖੀ ਗੀਤਕਾਰੀ ਵੀ ਉੱਥੇ ਮੌਜੂਦ ਹੈ ਜਿਹਦਾ ਜ਼ਿਕਰ ਨਹੀਂ ਹਾਲੇ ਆਪਾਂ ਕੀਤਾ। ਉਹ ਹੈ ਲਹਿਰਾਂ ਦੀ ਗੀਤਕਾਰੀ। ਮਿਸਾਲ ਦੇ ਤੌਰ ਤੇ ਲਹਿਰਾਂ 'ਚ ਇੰਨਾ ਕੁਝ ਆਇਆ ਸਾਡੇ ਸਾਹਮਣੇ ਜਿਹੜਾ ਸਾਂਭਿਆ ਨਹੀਂ ਗਿਆ, ਉੱਥੇ ਸਗੋਂ ਸਭ ਤੋਂ ਜ਼ਿਆਦਾ ਕੰਮ ਹੋਣ ਵਾਲਾ ਹੈ। ਸੰਤ ਰਾਮ ਮਰਾਸੀ ਦਾ ਕਿਤੇ ਜ਼ਿਕਰ ਨਹੀਂ ਆ, ਉਹ ਲੋਕ ਕਵੀ, ਅਸਲ ਲੋਕ ਕਵੀ ਉਹ ਆ ਜਦੋਂ ਲਿਖਦਾ ਵੀ ਕੰਮੀਆਂ ਦੇ ਵਿਹੜੇ ਵਾਲਾ ਗੀਤ ਹੈ ਜਾਂ ਬਾਕੀ ਸਾਰੇ ਵੀ ਗੀਤ, ਉਹਨੇ ਆਪਣੇ ਗੀਤ ਬਹੁਤੇ ਆਪ ਗਾਏ ਆ, ਪਰ ਆਹ ਕੰਮੀਆਂ ਦਾ ਵਿਹੜਾ ਬਹੁਤ ਸਾਰੇ ਗਾਇਕਾਂ ਨੇ ਵੀ ਗਾਇਆ। ਫਿਰ ਲਹਿਰਾਂ ਦੇ ਵਿੱਚ ਬਹੁਤ ਸਾਰੇ ਗੀਤ, ਹਜ਼ਾਰਾਂ ਗੀਤ ਤੁਹਾਨੂੰ ਮਿਲ ਜਾਣਗੇ ਜਿਹੜੇ ਸਾਂਭੇ ਜਾ ਸਕਦੇ ਆ, ਪਏ ਆ ਸਾਡੇ ਕੋਲ ਕਿਤੇ ਨਾ ਕਿਤੇ ਪਏ ਆ। ਮਿਸਾਲ ਦੇ ਤੌਰ ਤੇ ਸੜਕ ਤੇ ਰੋੜੀ ਕੁੱਟ ਰਹੀਆਂ ਮੁਟਿਆਰਾਂ ਨੂੰ ਦੇਖੋ, ਜੋਗਿੰਦਰ ਮਤਵਾਲੇ ਦਾ ਮੇਰੇ ਪਿੰਡ ਦਾ ਸ਼ਾਇਰ ਸੀ, ਉਹਦੇ ਬਹੁਤ ਸਾਰੇ ਗੀਤ ਇਸ ਤਰ੍ਹਾਂ ਦੇ ਹੈਗੇ ਆ। ਕਈ ਲੋਕ ਉਹ ਇਹ ਕਹਿੰਦੇ ਵੀ ਇਹ ਵੀ ਸੰਤ ਰਾਮ ਮਰਾਸੀ ਦਾ, ਉਹ ਜੋਗਿੰਦਰ ਮਤਵਾਲੇ ਦਾ। ਇੱਥੇ ਦਰਸ਼ਨ ਸ਼ੌਂਕੀ ਡਰਾਮਾ ਕਾਰ ਵੀ ਸੀ, ਗੀਤਕਾਰ ਵੀ ਸੀ। ਜਦੋਂ ਦੇਸ਼ 'ਤੇ ਭਾਰੀ ਭੀੜ ਪਈ ਸੀ, ਦੇਸ਼ ਜਿਹੜਾ ਦਹਿਸ਼ਤਗਰਦੀ ਦਾ ਦੌਰ ਸੀ, ਬੜੇ ਗੀਤ ਉਹਦੇ ਜਿਹੜੇ ਸੱਥਾਂ 'ਚ ਗਾਏ ਜਾਂਦੇ ਸੀ। ਇਸੇ ਤਰ੍ਹਾਂ ਇੱਕ ਨਾਹਰ ਨਾਂ ਦਾ ਕਵੀ ਹੈ, ਪੂਰਾ ਨਾਮ ਮੈਂ ਭੁੱਲ ਰਿਹਾ, ਹੋਣ ਨਾ ਪੰਜ ਪਾਣੀ ਬਦਨਾਮ, ਖਾਵੋ ਵੇ ਸਾਂਝਾਂ ਦੀ ਚੂਰੀ, ਪੀਵੋ ਵੇ ਏਕੇ ਦਾ ਜਾਮ। ਇਹ 'ਤੇ ਕੰਮ ਹੋਣ ਵਾਲਾ ਅਸਲ ਵਿੱਚ। ਫਿਰ ਜਦੋਂ ਇਹ ਕੰਮ ਤੁਸੀਂ ਕਰੋਗੇ, ਆ ਵਰਤਮਾਨ ਜਿਹੜੇ ਜਿਹੜੇ ਇਹਦੇ 'ਚ ਇੱਕ ਹੋਰ ਤੁਹਾਨੂੰ ਦੇਖਣਾ ਪੈਣਾ ਵੀ ਜਿਹੜੀ ਪਾਪੂਲਰ ਗਾਇਕੀ ਹੈ, ਉਹਨੂੰ ਖਰਿਆਉਣਾ ਪੈਣਾ ਤੁਹਾਨੂੰ। ਜਦੋਂ ਅਸੀਂ ਸਫਰੀ ਸਾਹਿਬ ਦਾ ਜ਼ਿਕਰ ਕਰਦੇ ਹਾਂ, ਜਿਹਨਾਂ ਨੂੰ ਸਟੇਜੀ ਕਵੀ ਦੇ ਤੌਰ ਤੇ ਵੀ ਆਪਾਂ ਗੱਲ ਕੀਤੀ ਹੈ, ਉਹ ਸਾਹਿਤਕ ਗੀਤਾਂ ਦੀ ਲੜੀ ਤੋੜਦੇ ਆਏ ਸੀ ਤੇ ਉਹਨਾਂ ਨੇ ਆਪਣਾ ਮੁਕਾਮ ਵੀ ਬਣਾ ਕੇ ਰੱਖਿਆ ਤੇ ਉਹਨਾਂ ਨੇ ਕਿਤੇ ਵੀ ਢਿੱਲਾਪਨ ਨਹੀਂ ਛੱਡਿਆ। ਜਦੋਂ ਮੰਡੀ ਆ ਗਈ ਗੀਤਕਾਰੀ ਦੇ ਵਿੱਚ, ਅਸੀਂ ਮੰਡੀ ਲਈ ਲਿਖਣ ਲੱਗ ਪਏ। ਹੁਣ ਜੇ ਮੈਂ ਸੰਧੂ ਸਾਹਿਬ ਬੈਠੇ ਹੁੰਦੇ, ਮੈਂ ਉਹਨਾਂ ਦੇ ਮੂੰਹ ਤੇ ਕਹਿਣਾ ਸੀ, ਮੈਂ ਗੱਲ ਵੀ ਕਰੂੰਗਾ, ਮੈਂ ਉਹਨਾਂ ਨੂੰ ਇੰਟਰਵਿਊ ਕਰਦਾ ਹੁਣ ਚ। ਹੁਣ ਸੰਧੂ ਸਾਹਿਬ ਨੂੰ ਯਾਦ ਕੀਤਾ ਜਾਊਗਾ, ਸ਼ਮਸ਼ੇਰ ਸੰਧੂ ਜਿਹੜੇ ਉਹਦੇ ਸਾਹਿਤਕ ਗੀਤ ਉਹਨਾਂ ਕਰਕੇ ਤਾਂ ਕੋਈ ਗੱਲ ਹੀ ਨਹੀਂ ਕਰਦਾ। ਤੇਰੇ ਜੋ ਤੇਰਾ ਯਾਰ ਬੋਲਦਾ ਤਾਂ ਯਾਦ ਕੀਤਾ ਜਾਊਗਾ, ਸੰਧੂ ਸਾਹਿਬ ਦਾ ਲਿਖਿਆ ਜੀ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ ਜੋ ਤੇਰਾ ਯਾਰ ਬੋਲਦਾ। ਫਿਰ ਜਦੋਂ ਤੁਸੀਂ ਪਾਪੂਲੈਰਿਟੀ ਲਈ ਲਿਖਦੇ ਹੋ, ਤੁਹਾਡੇ ਲੌਜਿਕ ਖਤਮ ਹੋ ਜਾਂਦੇ ਆ, ਲੌਜਿਕ ਨਾਲ ਕੋਈ ਕੋਈ ਨੇੜਤਾ ਹੀ ਨਹੀਂ। ਮਿਸਾਲ ਦੇ ਤੌਰ ਤੇ ਸੰਧੂ ਸਾਹਿਬ ਦਾ ਗੀਤ ਆ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਇੱਕ ਰਹਿਣਾ ਰੱਬ ਦਾ ਨਾਂ ਬੰਦਿਆ। ਹੁਣ ਇਹ ਇੰਨੀ ਲੌਜੀਕਲ ਗੱਲ ਹੈ, ਇਹ ਯੂਨੀਵਰਸਲ ਟਰੁੱਥ ਹੈ, ਧੁੱਪ ਵੀ ਰਹਿਣੀ ਹੈ, ਛਾਂ ਵੀ ਰਹਿਣੀ ਹੈ। ਚਲੋ ਮੰਨ ਲਈ ਧੁੱਪ ਵੀ ਨਹੀਂ ਰਹੀ, ਛਾਂ ਵੀ ਨਹੀਂ ਰਹੀ, ਦੁਨੀਆ ਖਤਮ ਹੋ ਗਈ, ਫਿਰ ਰੱਬ ਦਾ ਨਾਂ ਕਿੱਦਾਂ ਰਹਿ ਜੂਵੇ? ਮਤਲਬ ਇਹ ਆਪਣੇ ਆਪ 'ਚ ਮਸਲਾ ਹੈ। ਸੋ ਜਿਹੜੀ ਪਾਪੂਲਰ ਸਿੰਗਿੰਗ ਆ, ਉਹਦੇ ਲਈ ਜਦੋਂ ਤੁਸੀਂ ਲਿਖਣ ਲੱਗ ਪੈਂਦੇ ਆ, ਤੁਸੀਂ ਆਪਣੀ ਰੂਹ ਦੀ ਖੁਰਾਕ ਲਈ ਨਹੀਂ ਲਿਖਦੇ, ਤੁਸੀਂ ਮੰਡੀ ਲਈ ਲਿਖ ਰਹੇ ਹੋ। ਮੰਡੀ ਲਈ ਲਿਖ ਰਹੇ ਹੋ ਤੇ ਫਿਰ ਸਾਰਾ ਕੁਝ ਨਵਾਣਾ ਆਉਣਾ ਹੀ ਆ, ਫਿਰ ਉਹ ਉਹ ਥੱਲੇ ਨੂੰ ਦਰਕਦਾ ਜਾਣਾ ਕੰਮ ਸਾਰਾ। ਸੋ ਇਹ ਚੀਜ਼ਾਂ ਨੂੰ ਨੋਟ ਕਰਨਾ ਪੈਣਾ। ਲਿਸਟਾਂ ਤਾਂ ਜਿੰਨੀਆਂ ਮਰਜ਼ੀ ਬਣਾ ਲਈਏ ਅਸੀਂ, ਪਰ ਉਹਦਾ ਜਦੋਂ ਆਪਾਂ ਕੰਮ ਕਰਨਾ, ਉਹਦੇ ਵਾਸਤੇ ਇਹ ਨੁਕਤੇ ਬਹੁਤ ਜ਼ਰੂਰੀ ਆ। ਮੈਂ ਲੰਬੀ ਗੱਲ ਨਹੀਂ ਕਰਨੀ, ਮੈਂ ਆਖਿਰ 'ਚ ਇਹ ਕਹਿਣਾ ਵੀ ਕੇਂਦਰੀ ਪੰਜਾਬੀ ਲੇਖਕ ਸਭਾ ਨੇ ਇਹ ਨਹੀਂ ਵੀ ਗੀਤ ਦਾ ਖਹਿੜਾ ਛੱਡਿਆ ਹੋਇਆ। ਡਾਕਟਰ ਸੁਖਦੇਵ ਸਰਸਾ ਜਨਰਲ ਸੈਕਟਰੀ ਸੀ, ਦਰਸ਼ਨ ਬੁੱਟਰ ਪ੍ਰਧਾਨ ਸੀ। ਆ ਰਾਮਪੁਰ ਪਿਛਲੇ ਤੋਂ ਪਿਛਲੇ ਸਾਲ ਹੀ ਸਾਹਿਤ ਸਭਾ ਰਾਮਪੁਰ ਵਾਲਿਆਂ ਵੱਲੋਂ ਉਹਦੇ ਸਹਿਯੋਗ ਨਾਲ ਗੀਤ ਦਰਬਾਰ ਵੀ ਹੋਇਆ ਸੀ। ਪਰ ਇਹ ਗੱਲ ਜਿਹੜੀ ਹੋਣੀ ਚਾਹੀਦੀ, ਉੱਦਾਂ ਦਾ ਕੰਮ ਅਸੀਂ ਨਹੀਂ ਕਰ ਸਕੇ। ਸਾਨੂੰ ਵੀ ਇਹ ਮਿਲ ਗਿਆ, ਅਗਲੀ ਐਗਜ਼ੈਕਟਿਵ 'ਚ ਅਸੀਂ ਇਹ ਮਸਲਾ ਰੱਖਾਂਗੇ ਤੇ ਇਹਦੇ ਤੇ ਕੰਮ ਕਰਵਾਵਾਂਗੇ ਵੀ ਤੇ ਪੂਰਾ ਸਾਥ ਵੀ ਤੁਹਾਡਾ ਵੀ ਦੇਵਾਂਗੇ ਜਦੋਂ ਤੁਸੀਂ ਇਸ ਕੰਮ ਨੂੰ ਅੱਗੇ ਤੋਰੋਗੇ। ਬਹੁਤ ਸ਼ੁਕਰੀਆ।
ਦੋਸਤੋ, ਮੇਰਾ ਖਿਆਲ ਜਿਹੜੀ ਗੱਲ ਪਰਪਸ ਮੈਂ ਦੱਸਿਆ ਸੀ ਇਸ ਗੱਲ ਦਾ ਵੀ ਸਾਡੀ ਗੱਲ ਸ਼ੁਰੂ ਕਰਨਾ ਚਾਹੁੰਦੇ ਵੀ ਇਹ ਵਿਧਾ ਜਿਹੜੀ ਇਗਨੋਰ ਹੋਈ ਆ ਹੁਣ ਤੱਕ, ਬਹੁਤ ਹੀ ਸਾਰਥਕ ਢੰਗ ਨਾਲ ਇਹ ਗੱਲ ਅੱਗੇ ਹੁਣ ਤੁਰੀ ਆ ਤੇ ਤੁਹਾਡਾ ਸਾਰਿਆਂ ਦਾ ਇੰਨਾ ਭਰਵਾਂ ਇਕੱਠ ਵੀ ਇਸ ਗੱਲ 'ਤੇ ਲੱਗਦਾ ਵੀ ਤੁਹਾਡਾ ਇੰਟਰਸਟ ਜਿਹੜਾ ਆ ਸਾਰੇ ਬਣਿਆ ਹੋਇਆ। ਜੇ ਕਿਤੇ ਕੰਮ ਕਰਨ ਦਾ ਮੌਕਾ ਬਣ ਗਿਆ ਤੇ ਜਿਹੜੇ ਇਹਨਾਂ ਨੇ ਗੱਲ ਕੀਤੀ ਆ, ਇੰਦਰਜੀਤ ਹਸਨਪੁਰੀ ਰਹਿ ਗਿਆ, ਦੀਦਾਰ ਸੰਧੂ ਰਹਿ ਗਿਆ ਤੇ ਹੋਰ ਜਿਹੜੇ ਇਹਨਾਂ ਨੇ ਕਿਹਾ, ਇਹ ਸ਼ਾਮਲ ਕਰਾਂਗੇ ਵਿੱਚ ਜੇ ਕਿਤੇ ਮੌਕਾ ਮਿਲਿਆ ਲਿਖਣ ਇਹਨੂੰ ਕਲਮਬੱਧ ਕਰਨ ਦਾ। ਹੁਣ ਆਪਾਂ ਦੂਸਰੇ ਦੌਰ 'ਚ ਆਉਂਦੇ ਹਾਂ, ਆਪਾਂ ਗੀਤ ਸੰਗੀਤ ਸੁਣਦੇ ਹਾਂ। ਸਾਡੇ ਅੱਜ ਬਹੁਤ ਸਾਰੇ ਅੱਜ ਦੋਸਤ ਮਿੱਤਰ ਸਾਡੇ ਇਹੋ ਜਿਹੇ ਹੈਗੇ ਜਿਹਨਾਂ ਦੀ ਬਹੁਤ ਸੁਰੀਲੀ ਆਵਾਜ਼ ਹੈਗੀ ਆ, ਬਹੁਤ ਵਧੀਆ ਕਲਾ ਹੈਗੀ ਆ। ਸੋ ਦਰਸ਼ਨ ਤਿਉਣੇ ਹੁਣ ਦੇ ਆਪਾਂ ਸ਼ੁਰੂ ਕਰ ਲੈਂਦੇ ਹਾਂ। ਹੋਰ ਵੀ ਰਹਿ ਗਏ ਆ, ਇਹ ਦਵਿੰਦਰ ਢਿੱਲੋਂ ਬੈਠੀ ਸਾਡੀ ਬੀਬਾ, ਮੈਨੂੰ ਇਹ ਨਹੀਂ ਸੀ ਪਤਾ ਜਿੰਨਾ ਗਾਉਂਦੇ ਤਾਂ ਬਹੁਤ ਵਧੀਆ ਸੁਣਿਆ, ਇਹ ਨਹੀਂ ਸੀ ਪਤਾ ਵੀ ਆਪ ਇਹਨੇ ਲਿਖਿਆ ਵੀ ਹੈ ਜਾਂ ਨਹੀਂ ਲਿਖਿਆ ਹੈਗਾ। ਇਸ ਕਰਕੇ ਮੈਨੂੰ ਬਹੁਤ ਸਾਰੀਆਂ ਗੱਲਾਂ ਤਰੁੱਟੀਆਂ 'ਚ ਰਹਿ ਗਈਆਂ, ਪਰ ਪਰਪਸ ਇੰਨੇ ਸੀ ਵੀ ਇਸ ਵਿਧਾ ਉੱਤੇ ਗੱਲ ਤੋੜਨੀ, ਉਹ ਮੈਂ ਸਮਝਦਾ ਵੀ ਗੱਲ ਆਪਾਂ ਤੋੜਤੀ ਹੈ। ਡਾਕਟਰ ਚੋੜਾ ਜੀ, ਆਓ ਹੁਣ ਤੁਸੀਂ ਸਾਂਭੋ। Thank you.